ਕੀ ਲਾਇਆ ਕੀ ਆ ਤੁਸੀਂ?
ਮੈਂ ਤਾਂ 8 ਲਾਏ ਨੇ 10 ਕਰਤਾ।
ਕਾਪੀ ਦਾ ਕਿਹਾ ਮੈਂ
ਬਾਈ ਕੀ ਆਂਦਾ?
16 ਕਹਿੰਦਾ ਬਾਈ
ਬਾਈ 16 ਦਾ ਤੇਰਾ ਜ਼ਿਆਦੇ ਆ ਯਾਰ।
16 ਮੈਨੂੰ ਕਹੇ ਧੱਕਾ ਤੇਰਾ
ਉਹ ਸਾਂਭਿਆ ਵੇ ਖੱਸੀ ਆ, ਵਜਨ ਵੀ ਵੇਖ ਲੈ ਪੂਰਾ
ਖੱਸੀ ਤਾਂ
ਦੋਂਦਾ ਹੋ ਗਿਆ ਕਿ ਦੋਂਦਾ ਦੋਂਦਾ ਹੋ ਗਿਆ
ਭੈਣਾ।
ਖੀਰਾ ਹੀ ਆ ਹਜੇ,
ਖੀਰਾ
ਫੇਰ ਨਹੀਂ
ਛਾਪਾ ਤਾਂ ਉਹ ਵੀ
ਬੱਚਾ
ਕੁਰਬਾਨੀ ਵੀ ਨਹੀਂ ਲੱਗਦਾ ਨਾ ਸਾਰੇ ਬੱਜਾ
ਮਾਰਦਾ ਤੇ ਕੁਰਬਾਨੀ ਵੀ ਨਹੀਂ ਨਾ ਲੱਗਦਾਗਾ।
ਕੁਰਬਾਨੀ ਚ ਨਹੀਂ ਨਾ ਆਉਂਦਾ ਜਾਂਦੇ।
ਆਉਂਦਾ ਦੋਂਦਾ ਹੁੰਦਾ ਫੇਰ ਤਾਂ ਆ ਜਾਂਦਾ।
ਗੱਲ ਤਾਂ ਉਹ ਆ, ਲੈ ਖੀਰਾ ਹੈਗਾ।
ਇਹ ਤਾਂ ਹੋ ਜੂਗਾ ਹੁਣ ਭੈਣਾ, ਬੱਚਾ ਹੀ ਆ।
ਜੇ ਹੋਵੇ ਹੋਵੇ ਤਾਂ ਫਿਰ ਮੈਂ ਹਾਂ
ਥੋੜੀ ਨਾ ਤੋੜ ਦਿਓ ਜੇ,
ਪਾ ਲਓ ਖੁਸ਼ ਹੋ ਕੇ
ਸਾਂਭ ਦਾ ਮੁੱਲ ਵੀ ਮਿਲੀ ਜਾਂਦਾ।
ਫਿਰ ਪੂਰੇ ਕਿਵੇਂ ਕਰੋਗੇ? ਫਿਰ ਲਾਉਣੇ ਪੈਣਗੇ ਫੈਵੀਕਵਿੱਕ ਨਾਲ।
ਆ ਲਾਉਣ ਲਾਣੇ ਔਖੇ ਹੋ ਜਾਣੇ ਆ। ਬਸ ਸਹੀ ਆ, ਫੜਾ
ਚਲੋ ਨਵੇੜੋ ਯਾਰ।
ਪਾਲਾ।
ਨਹੀਂ ਯਾਰ,
ਤੇਰਾ ਮਾਣ ਕਰਦਾ ਭਰਾ ਦਾ ਮੈਂ ਕਹਾਂ ਪੂਰੇ 20 ਕਿਲੋ ਦਾ ਮੁੱਲ ਲਾਦਾ ਖਿੱਚ ਕੇ ਤੈਨੂੰ ਹੈਗਾ ਭਾਵੇਂ ਗਲਤ ਲਾਇਆ ਸਹੀ ਦੱਸੀ।
ਹਾਂ ਸਹੀ ਆ, ਸਹੀ ਆ।
ਜੇ ਤੈਨੂੰ ਮੈਂ ਕਹਿੰਦਾ 8 ਲੈ ਲਾ 7 ਲੈ ਲਾ ਉਹਦਾ ਵਿੱਚ ਘਾਟਾ ਮੈਂ ਤਾਂ ਨਿਆਈ ਗੱਲ ਕਹੀ ਆ ਫੜ ਲੱਗੇ ਨਾ ਰੁਪਈਏ।
ਫੜਾ ਦੇ ਫਿਰ ਪੱਕੇ ਪੈਸੇ ਲਾਏ ਗੱਲ।
ਉਹ ਤੇਰਾ ਗਵਾਂਢੀ ਵੀ ਖੜਾ ਭੋਮੇ ਨੂੰ ਪੁੱਛ ਲੈ ਰੋਜ਼ ਤੇ
ਨਹੀਂ ਹੋਣਾ।
ਵਜਨ ਦੇ ਤਾਂ ਪੈਸੇ
ਵਜਨ ਦੇ ਰੁਪਈਏ ਮੈਨੇ ਲਾ ਕੇ।
ਕੀ ਆ ਨਾ, ਤੂੰ ਘੱਟ ਤੋਂ ਘੱਟ ਕੀ ਆ ਨਾ ਫਿਰ।
ਮੈਂ ਤੈਨੂੰ ਆਖਿਆ, ਮੈਂ ਯਾਰ ਜਮਾ ਦੇਣ ਵਾਲਾ 16,000 ਦੇ ਬਸ। ਮੈਂ ਦੇਣ ਲੈਣ ਵਾਲਾ ਕੀਤਾ, ਆਪਾਂ ਤਾਂ ਵੇਚਦੇ ਨਹੀਂ ਕੰਮ।
ਇਹ ਤਾਂ ਫਰਕ ਬਹੁਤ ਆ ਯਾਰ।
ਤੈਨੂੰ ਵੀ ਪਤਾ ਹੋਣਾ ਹੈ
ਉਹ ਮੈਂ ਵੇਖੀ ਹੁਣ ਮੈਂ ਕੀ ਕਹਾਂ ਨਾ ਉਹਨੂੰ ਕਹਾਂ ਨਾ ਤੈਨੂੰ ਕਹਾਂ, ਮੈਂ ਤਾਂ ਵਿਚਾਲੇ
ਯਾਰ ਮੈਂ ਤਾਂ ਯਾਰ ਤੂੰ ਚੱਕ ਕੇ ਵੇਖ ਲੈਣਾ ਨਾ ਭੈਣ।
ਚੱਲ ਲਿਖਾਈ ਬਸ ਕਰਾ 250।
ਹਾਂ ਆ ਲਾ ਯਾਰ ਦੇਣਾ ਨਾਲ ਲਿਖਾਈ ਗੋਪੀ ਕਰਾ ਲੂਗਾ ਪਾਲਾ
ਬਸ ਤਰਦਾ ਰੱਖ
ਕਿੰਨਾ ਦਾ?
ਤਰਦਾ ਰੱਖਦਾ ਸੀ ਯਾਰ ਚੱਕ ਚੱਲ ਕਰਦੇ ਯਾਰ।
ਨਹੀਂ ਨਹੀਂ ਹੋਣਾ ਯਾਰ, ਨਹੀਂ ਮੋੜ ਕੇ ਲੈ ਲਾਂਗੇ। ਨਹੀਂ ਹੋਣਾ।
ਹੈ ਹੋਰ ਕਿੱਥੋਂ
ਕਿੰਨੇ ਦਾ ਤਾਂ ਆਪਾਂ ਨੂੰ ਆਪ ਨੂੰ ਨਹੀਂ ਫਾਇਦਾ ਯਾਰ।
ਸਾਡੇ ਦਾ ਕਰ ਲੋ।
ਓ 10.5 ਦਾ ਦੇ ਯਾਰ, ਨਿਬੜਿਆ ਪਰੇ ਯਾਰ।
10.5 ਦਾ ਜਾਂ ਪਾਲਾ ਯਾਰ ਉਹ ਜਾਣ ਦੇ ਓਏ।
ਕਰਾ
ਜਾਊਗਾ ਕੰਮ ਇਹ ਅਗਲਾ।
ਓਏ ਬਾਈ ਗੱਲ ਸੁਣੀ 20 ਕਿਲੋ ਜੋੜੀ ਪੈਸੇ
ਹਾਂ
ਆ ਨਹੀਂ ਹੋਣਾ ਬਾਈ, ਨਾ ਨਾ ਨਹੀਂ ਬਾਈ ਦਾ ਉਹ ਸਾਹ ਵੀ ਨਹੀਂ ਮਿਲੀ ਆਪਾਂ ਨੂੰ ਪੈਣਾ।
ਛੱਡ ਕੋਈ ਨਹੀਂ, ਛੱਡ ਦੇ ਕੋਈ ਨਹੀਂ।
ਮੇਰੀ ਸੁਣ ਗੱਲ ਤੈਨੂੰ ਮੈਂ ਸਮਝਾਵਾਂ। 500 ਦੇ ਹਿਸਾਬ ਨੂੰ 20 ਕਿਲੋ ਦਾ 10,000 ਜਿੱਥੇ ਮਰਜੀ
ਇੰਨਾ ਨਿਕਲਦਾ ਵੀ ਨਹੀਂ।
20 ਕਿਲੋ ਦਾ ਹੋਣਾ ਵੀ ਨਹੀਂ ਫਿਰ।
ਆਹੋ ਫੇਰ ਉਹ 18 ਕਿਲੋ ਆ, 17 18।
ਵਾਹ ਤੇਰੇ ਆਹ ਬੱਕਰਾ ਚੱਕ ਕੇ ਤਾਂ ਵੇਖ ਇਹਨੂੰ,
ਵੇਖਣਾ ਚੱਕ
ਓਏ
ਉਹ ਸਾਰਾ ਕੁਝ ਨਹੀਂ ਨਾ ਵਿੱਚ ਆਉਂਦਾਗਾ,
ਸਾਰਾ ਕੁਝ ਨਹੀਂ ਨਾ ਵਿੱਚ ਚੱਕਣਾਗਾ।
ਕੱਟੋ ਗਰੀ ਦਾ ਪਤਾ ਲੱਗੂਗਾ ਕੀ ਕਹਿੰਦੀ ਆ।
ਉਹ ਤਾਂ ਤੱਕੜੀ ਨੇ ਦੱਸ ਦੇਣਾ ਨਖੇਰ ਕੇ।
ਠੀਕ ਆ ਬਾਈ, ਦੇਣਾ ਨਾ ਦੇਣਾ ਤੇਰੀ ਮਰਜ਼ੀ ਆ, ਬਾਈ ਤੇ ਕੁਛ ਨਹੀਂ ਕਹਿੰਦੇ ਤੈਨੂੰ ਬਾਈ।
ਲਾ ਪਾਲਾ
ਮੈਂ ਤਾਂ ਤੁਹਾਨੂੰ 4000 ਘਟਾਤਾ, ਤੁਸੀਂ ਤਾਂ ਤੇਰਾ ਤੁਸੀਂ ਕੱਚਾ ਮੁੱਲ ਕਹਿੰਦਾ ਸਾਰੇ ਇੱਕੋ ਜਿਹੇ ਬੜੇ ਭੋਮਿਆ ਵੇਖ ਲਾ ਤੂੰ ਗੁਆਂਢੀ ਬੱਕਰੇ
ਨਹੀਂ ਯਾਰ ਚਾਹ 2500 ਵਧਾਦਾ ਭਰਾਵਾ। ਤੇ ਮੈਂ ਵੀ ਕਰੀ 5-4
ਨਵੇੜੋ ਯਾਰ, ਨਵੇੜੋ ਯਾਰ।
ਤੇਰੇ ਗੱਲ ਯਾਰ, ਕੋਈ ਐ ਨਾ ਕਰ ਯਾਰ, ਮਾਲ ਮੁੱਲ ਦਾ ਦਵਾ ਐਦੂ ਗਾਂ
ਹਜ਼ਾਰ ਲੈਣਾ ਫਿਰ ਮੇਰੀ ਗਲਤੀ।
ਮਾਲ ਮੋਲ ਯਾਰ ਵਜਨ ਦੇ ਹੀ ਮਿਲਣਾ, ਜੇ ਖੱਸੀ ਨਾ ਹੁੰਦਾ ਤਾਂ ਨਸਲ ਦੇ ਮਿਲ ਜਾਂਦੇ,
ਡਾਉਣੇ ਆ।
ਹਾਂ
ਹੈ ਕਿ ਨਹੀਂ?
ਉਹ ਆਪਾਂ ਰੱਖਦੇ ਖੱਸੀ ਕਰਕੇ
ਫੇਰ ਤਾਂ ਅਗਲਾ ਬਰੀਡਰ ਛੱਡ ਲੈਂਦਾ ਅਗਲਾ।
ਉਹ ਮੈਂ ਸਾਰਾ ਕੁਝ ਵੇਂਦਾ ਯਾਰ ਅਗਲਾ ਬਾਈ।
ਠੀਕ ਆ ਵੀਰੇ ਜੀ, ਦੇਣਾ ਦੇ ਦੇ ਯਾਰ।
ਨਹੀਂ ਪਰੇ ਓ
ਓਏ ਚੱਲਣਾ ਔਖਾ ਹੋ ਜਾਂਦਾ ਅਗਲੇ ਨੂੰ ਵੀ। ਚੁੱਪ ਕਰ ਜਾ।
ਨਹੀਂ ਵੇਚਣਾ ਜਾਂ ਗੋਪੀ ਨੇ ਗੱਲ ਸੁਣ ਲੈ ਜਾਂ ਲਿਖਾਈ
ਉਹ ਹੈ ਨਹੀਂ ਜੱਜੀ ਯਾਰ, ਫਿਰ ਤੂੰ ਕਹਿੰਦਾ ਯਾਰ
ਥੋੜੀ ਹੁੰਦਾ ਯਾਰ।
ਗੋਪੀ ਕਰਾ ਲਈ, ਲਿਖਾਈ ਕਰਾ ਲਈ ਗੋਪੀ ਫੜ ਲੈ ਕੋਈ ਗੱਲ ਆ ਤੇਰੀ।
ਸੌਦਾ ਹੋਣ ਦੇ ਮੈਨੂੰ।
ਹਾਂ ਨਾ ਤੇਰਾ ਗਵਾਂਢੀ ਬੰਦਾ ਰੱਬ ਵਰਗੀ ਗੱਲ ਕੋਈ ਜਾਂ ਦੇ ਦੀ ਯਾਰ ਰੱਖ ਲਈ ਪੂਰੇ 11 ਦਾ ਵੇਚਤਾ ਜਾਂ ਪਾਲਾ ਜਾਂ ਪਾਲਾ ਜਾਂ ਲੈ ਜਾ
ਨਹੀਂ ਨਹੀਂ ਯਾਰ, ਨਹੀਂ ਹੋਣਾ, ਨਹੀਂ ਹੋਣਾ ਬਾਈ, ਨਹੀਂ ਹੋਣਾ।
ਲੈ ਜਾ ਓਏ। ਉਹ ਠੀਕ ਆ ਬਾਈ, ਤੇਰੇ ਕੋਈ ਦੋਸ਼ੀ
ਲੈ ਜਾ ਨਾ
ਉਹ ਨਹੀਂ ਨਹੀਂ
ਨਹੀਂ ਗੇ।
ਫੜ ਤੇ ਜਾਂ ਛੱਡ ਤੇ ਦੇ ਖਾਂਦੇ ਤੇ ਨਹੀਂ ਉਹ
ਨਹੀਂ, ਉਹ ਨਹੀਂ ਨਹੀਂ, ਉਹ ਨਹੀਂ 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 ਨਹੀਂ
ਥੋੜੂ ਤੋਂ ਖਾਮ
ਤੋੜ ਕੇ
ਨਹੀਂ ਯਾਰ,
ਕਰਕੇ ਲਾਗਣਾ ਹੁੰਦਾ।
ਚਾ ਹੋ ਗਏ ਜਾਂ ਪੂਰੇ ਦਾ ਹੋ ਗਿਆ ਫੜ
ਨਹੀਂ ਹੋਣਾ ਬਾਈ ਯਾਰ। ਨਹੀਂ ਮੈਂ ਤੁਹਾਡੇ ਨਾਲ ਯਾਰ ਆਪਾਂ ਮੰਗਿਆ ਹੀ ਨਹੀਂ ਬੜਾ ਰੇਟ
ਠੀਕ ਸੀ ਯਾਰ ਬਾਈ ਯਾਰ।
ਦੇ ਪਰੇ ਉਹ ਲੈ ਲੈ ਰੁਪਈਏ।
ਉਹਨੂੰ ਭਰਾ ਮੈਂ ਕੋਈ ਦਲਾਲ।
ਲਓ ਵੀ 11,000 ਰੁਪਏ ਦਾ ਪੂਰੇ ਦਾ ਹੋ ਗਿਆ ਬੱਕਰਾ ਤੇ ਗੋਪੀ ਨੇ ਲੈ ਲਿਆ ਇਹ।
ਉਹ
ਕੀ ਜਾਂਦਾ ਹੀਰੂ ਤੇ।
ਅੱਛਾ ਅੱਛਾ,
ਉਹ ਸਾਂਭੀ ਤੇ ਚੰਗੇ ਸਾਲ 1.5 ਸਾਲ ਦਾ ਕਰਕੇ ਉਹ ਮੈਂ ਕਿਹਾ ਚੱਲ ਸਾਂਭ ਲਾਂਗੇ, ਨਹੀਂ ਤਾਂ ਯਾਰ ਬੜਾ ਜ਼ੋਰ ਜਾ
ਈਦ ਫਿਰ ਇਹ ਖੀਰਾ ਨਾ, ਇਹ ਤੇ ਚੜਨਾ ਨਹੀਂ।
ਅਗਲੇ ਸਾਲ ਨੂੰ ਚੜਦਾ ਫਿਰ
ਮਾਰੀ ਮੈਂ।
ਹਾਂ
ਦੋਂਦਾ ਚੌਗਾ ਹੋ ਗਿਆ, ਹੁਣ ਨਹੀਂ ਚੜਦਾ।
ਹਾਂ ਬਾ ਊਂ ਹੀ ਦੱਸ ਦੇ ਤੂੰ ਯਾਰ ਕੀ ਨਹੀਂ, ਊਂ ਹੀ ਦੱਸ ਦੇ ਬਾਈ ਯਾਰ।
ਓਏ ਮਾਇਆ ਨੂੰ ਨਹੀਂ ਮੋੜੀਦਾ।
ਨਹੀਂ ਮੋੜ ਦਾ ਤੇ ਪੈਸੇ ਦੱਸ ਦੇ ਤੂੰ।
ਪਾਲਾ ਤਾਂ
ਗੱਲ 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 ਬਣਾ।
ਨਹੀਂ ਬਾਈ ਹੋਣਾ ਨਹੀਂ ਫਿਰ ਯਾਰ ਆਪਣਾ, ਐਵੇਂ ਕਰਕੇ 12 13 ਚ
ਹੱਥ ਦਾ ਪਾ,
ਪੈਸਿਆਂ ਨੂੰ ਤਾਂ ਹੱਥ ਪਾ ਕੇ ਚਾਬੀ ਬੰਦ ਕਰਕੇ
ਕਿੰਨੇ ਨੂੰ?
ਪੈਸੇ ਤਾਂ ਵੇਖ ਰੁਪਈਆ
ਨਹੀਂ ਹੋਣਾ ਜੇ
ਆਹ ਵੇਖੀ ਜਾ ਫੋਟੋ ਗਾਂਧੀ ਦਾ ਵਿੱਚ।
ਨੂੰ।
ਨਾ ਵੀ ਸੌਦਾ ਚੜ ਗਿਆ ਸਿਰੇ। ਅਗਲਾ ਸੌਦਾ ਤੁਹਾਨੂੰ ਦਿਖਾਵਾਂ।
ਬਾਕੀ ਕਿਸੇ ਨਾਲ ਹੱਥ ਹੀ ਨਹੀਂ ਪਾਇਆ ਇੰਨੀ ਲੱਗ। ਇਹਦਾ ਚੱਕੀ ਕਿਵੇਂ ਆਉਂਦੇ ਆ ਬਾਬਾ ਜੀ?
ਕਿੰਨੇ ਚ ਹੋ ਗਿਆ ਹੁਣ?
ਹੋ ਗਿਆ ਬਾਈ ਸੌਦਾ।
ਮੈਂ
2000 ਹੀ ਪਾਇਆ,
ਖਰੇ ਪਰੇ ਚ ਹੋ ਗਿਆ?
ਕੁਛ ਨਹੀਂ
12,000 ਚ ਲਿਖਾਈ ਕਰੀ ਸੀ ਬਾਈ ਦੀ।
ਅੱਛਾ
ਸਾਰਾ ਕੁਝ ਵਿੱਚ ਹੀ ਆ।
8000 ਮੰਨਿਆ ਕੰਮ ਇਹ।
ਮੈਂ ਹੁਣ ਤੋਂ ਯਾਰ
ਮੈਂ ਕਿਹਾ ਲਿਖਾਈ ਕਰਾ ਦੀ ਖੁਸ਼ ਹੋ।
ਚੱਲ ਪਾ ਜੇਬ ਚ,
ਪਾਲਾ ਪਾਲਾ ਖੁਸ਼,
4000 ਰੁਪਿਆ ਗਾ।
ਪਾਲਾ ਪਾਲਾ।
ਪਾਉਣ ਦੇ ਜੇਬ ਚ ਪਾਲਾ ਯਾਰ ਬਾਈ।
ਓਏ ਮੁੰਡਿਆ ਕੁਛ ਨੇ ਤਾਂ ਪਤਾ ਹੀ
ਨਹੀਂ ਯਾਰ, ਇੰਨਾ ਟਾਈਮ ਮੱਥਾ ਵੀ ਮਾਰਨਾ ਹੁੰਦਾ ਜੀ ਨਾ।
ਉਹ ਚੱਲ ਕੋਈ ਨੀ, ਮੱਥਾ ਨਾ ਮਾਰੋ, ਪੈਸੇ ਮੋੜ ਦੋ, ਕੋਈ ਨਹੀਂ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਤੁਸੀਂ ਤਾਂ ਸੱਤੇ ਅੱਠੇ ਜਾਣੇ ਮੈਂ ਵੇਖੀ ਜਾਂਦਾ। ਭਰਾਵਾ ਮੈਂ ਤਾਂ ਵੇਖ, ਮੈਂ ਤਾਂ ਜਾਂਦਾ ਰਿਹਾ ਸੀਗਾ।
ਕਿਹਦੇ ਹੋ ਗਏ?
ਆ ਕੇ ਤੁਹਾਡੇ ਸੌਦੇ ਹੋਏ ਤੋਂ ਆਇਆ,
ਨਹੀਂ ਸਾਨੂੰ ਇਹ ਪਕਾ ਕੇ ਖਵਾਉਂਦਾ ਰੋਟੀਆਂ।
ਸਾਡੇ ਪਾਸੇ ਹੋ ਗਏ 4000 ਰੁਪਇਆ ਸਾਥੋਂ ਪਤਾ ਹਜੇ ਕਹਿੰਦਾ
ਸੌਦੇ ਹੋਏ ਤੋਂ ਆਇਆ ਮੈਂ ਹੁਣ।
ਓਏ ਹੋਇਆ ਯਾਰ, ਖੜ ਜਾ ਯਾਰ, ਸੌਦਾ ਹੋਇਆ ਕਿਉਂ ਹੋਇਆ?
ਉਹ ਛੱਡ ਦੇ ਯਾਰ, ਉਹ ਛੱਡ ਦੇ ਯਾਰ, ਕੋਈ ਨੀ। ਉਹ ਨਾਰਾਜ਼ ਕਰਕੇ ਕੀ ਲੈਣਾ ਯਾਰ? ਕੋਈ ਇਹ ਨਹੀਂ ਹੁੰਦਾ, ਇਹ ਥੋੜ੍ਹਾ ਹੁੰਦਾ।
ਹੋਇਆ ਕੁਝ ਨਹੀਂ।
ਕੋਈ ਧੱਕੇ ਨਾਲ ਥੋੜੀ ਲੈਣਾ।
ਕੋਈ ਗੱਲ ਨਾ ਦੇ ਯਾਰ, ਤੇਰੇ ਬਗੈਰ ਇਹ ਨਹੀਂ
ਨਹੀਂ ਪੁੱਤ, ਪੰਚਾਇਤ ਦਾ ਰੱਬ ਵਰਗੀ।
ਹੁੰਦਾ ਤਾਂ ਹੈ ਯਾਰ।
ਸਾਡੇ ਉਹ ਗੱਡੀ ਭਰੀ ਜਾਣੀ ਹੁਣੇ।
ਨਹੀਂ ਪਰ ਮੁੰਡਾ ਮੁੰਡਾ ਯਾਰ।
ਉਰੇ ਤੂੰ ਮੇਰੀ ਸਮੈਤ ਗੋਮੇ ਤੂੰ 2 ਮਿੰਟ ਸਾਈਡ ਤੇ ਆਈ ਮਾੜਾ।
ਅਸੀਂ ਹੈ ਨਹੀਂਗਾ ਕੋਈ ਇੱਕ ਬੱਕਰੇ ਖਾਤਰ ਕੋਈ ਨਹੀਂ ਖੜੇ।
ਕਿਉਂ ਸ਼ਰਮ ਦੇਈ ਜਾਂਦੇ? ਆਪਦਾ ਭਰਾ ਹੈਗਾ ਵੱਡਾ ਯਾਰ।
ਤੇ ਸ਼ਰਮ ਤਾਂ ਫਿਰ ਹੋਣੀ ਆ।
ਹੋਰ ਬੱਕਰੇ ਕਚਾਈ ਹੈ ਬਾਈ।
ਹਾਂ ਦੇ ਬਸ ਦੇ ਦੇ।
ਇਹਨੂੰ ਦੇ ਦੇ।
ਉਹ ਪੈਸੇ ਪੂਸੇ ਦਾ ਕੋਈ ਨਹੀਂ, ਤੂੰ ਦੇ ਦੀ ਕੋਈ ਨਹੀਂ।
ਕਰੀ ਜਾਣਾ ਯਾਰ, ਲੈ ਕਿ ਨਹੀਂ ਦੇ ਦਿੰਦੇ ਯਾਰ।
ਉਹ ਖੜ ਜਾ ਯਾਰ।
ਉਹ ਬੜੇ ਨੂੰ ਸਾਈ ਫੜਾਈ ਬੈਠਾ।
ਉਹ ਸੌਦਾ ਸਿਰੇ ਚੜ ਜਾਣ ਦੇ ਬਾਬਾ ਇੱਕ ਮਿੰਟ।
ਬਸ ਦੇ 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 ਫਿਰ।
ਸੌਦਾ ਤੇ ਚੜਿਆ ਵਾ, ਪੈਸੇ ਉਹਦੇ ਕੋਲੇ ਆ।
ਫੜ
ਕਿੰਨੇ 13 ਦੇ ਨੇ
ਉਹ ਠੀਕ ਆ,
ਓ ਯਾਰ ਫੜ ਤੂੰ ਬਿੰਦਰਾ, ਨਹੀਂ
ਉਹ ਨਹੀਂ
ਦੇ ਦੇ ਹੁਣ ਪੰਚਾਇਤ ਤੇਰੇ ਅੱਗੇ ਪਿੱਛੇ
ਮਾਰੀ ਜਾਂਦਾ ਐਵੇਂ ਗੱਲ
ਭਾਰਾ ਨਹੀਂ
ਖੜੀ ਆ।
ਜਾਣਦੇ ਉਹਨੂੰ, ਭਾਰਾ ਨਹੀਂ ਹੋਈਦਾ, ਭਰਿਆ
ਹੋਈਦਾ ਹੁੰਦਾ ਨਾ।
ਹਾਂ,
ਭਾਂਡਾ ਇੱਥੋਂ ਹੋਰ ਲੈ 2 ਰੁਪਈਏ ਕਮਾਏਗਾ, ਇਹਨੂੰ ਕੀ ਵੇਖੀ ਜਾਏਗਾ।
ਹਾਂ,
ਹਾਂ ਉਹਦੇ ਸਰਾਣੇ ਮੰਜਾ ਡਾਈ ਬੈਠਾ ਰਹੇਗਾ ਹੁਣ ਇਹਦੇ।
ਹਾਂ, ਇਹਨੂੰ 13 ਦੇ ਤਿੰਨ ਫੜਾ ਦੇ। ਹਾਂ, ਤੂੰ ਪਹਿਲਾਂ ਆਇਆ ਤਾਂ ਡੀਕ
ਪਹਿਲਾਂ
ਹਾਂ
ਡੀਕ ਕੇ 13 ਤਿੰਨ ਬੱਕਰੇ ਕਾਟੂ ਵਧੀਆ ਭਾਰੇ।
ਨਹੀਂ ਆਇਆ ਤੂੰ।
ਮੈਂ ਤਾਂ ਕਹਾਂ ਤੈਨੂੰ ਦਵਾ ਦੇ, ਤੂੰ ਆਇਆ ਹੀ ਨਹੀਂ ਪਹਿਲਾਂ।
ਹਾਂ
ਲੈ ਫੜ। ਓ ਯਾਰ ਰੁਪਈਏ ਤੇਰੇ ਹੋਰ ਵਧਣਗੇ, ਤੈਨੂੰ ਢੰਗ ਦੱਸੂਗਾ ਮੈਂ।
ਉਹ ਫੜ ਲੈ, ਖੋਜ ਹੋ ਕੇ ਦੇ
ਫੜ
ਉਹ ਨਹੀਂ, ਢੰਗ ਤਾਂ ਬਥੇਰੇ ਜਾਣਦੇ ਆ।
ਭੈਣ, ਕੀ ਵਾਧਾ ਕਰੂਗੀ ਇਹ?
ਮਾਨ, ਫੜ ਤੂੰ ਇੱਕ
ਲੈ ਪੈਸੇ ਕੱਢ ਯਾਰ।
ਉਹ ਨਹੀਂ।
ਲੈ ਦੇ
ਉਹਦਾ 12 ਦੀ ਆਂਦਾ ਸੀਗਾ ਤੇ ਪਰ ਤੂੰ ਪਾਤਾ ਉੱਤੇ।
ਲੈ ਰੁਪਈਏ ਦੇ ਉਹ ਗਿਣ ਕੇ ਲੈ
ਕਿਹੜੀ ਬੱਕਰੀ ਵਿਖਾ ਬਈ?
ਦਿੰਦਾ ਦੇ ਪੈਸੇ ਕੱਢ।
ਦੇ ਪਰਾਂ ਤੂੰ ਇਹਦੇ ਲਾਲਚ ਸੂਕੇ ਕਿਹੜਾ ਕੀ ਨਿਬੜੂਗਾ।
ਹਾਂ ਬੱਕਰੀ ਆ ਬਈ, 13,000 ਦੀ ਕਰਤੀ ਜੱਗੀ ਨੇ।
ਕੱਲ ਮੈਂ ਲੈ ਲੈ।